ਆਹ ਮਾਲਕ ਕੱਲ ਕਹਿ ਰਿਹਾ ਸੀ ਭਗਵੰਤ ਮਾਨ ਨੂੰ ਬੁਲਾਓ, ਗਾਲ ਕੱਢ ਕੇ ਗਿਆ ਸੀ ਉਹ ਮਾਲਕ ਨੇ, ਜਿੱਥੇ ਪਪੂਲਰ ਲੱਗੇ ਹੋਏ ਆ, ਕਿਹਾ ਸੀਗਾ ਨਾ।
ਹੂੰ ਹੂੰ ਹਾਂਜੀ।
ਇਹ ਬੰਦੇ ਨੇ ਖੁਦ ਮਾਈਨਿੰਗ ਕੀਤੀ ਆ 15 ਫੁੱਟ ਡੂੰਘੀ।
ਅੱਛਾ ਜੀ।
ਹਾਂ, ਤੇ ਇਹ ਦੱਸੋ ਵੀ ਆਪਾਂ ਬਦਨਾਮ ਕਿਹਨੂੰ ਕਰ ਰਹੇ ਆ, ਕਿਉਂ ਕਰ ਰਹੇ ਆ ਭਾਜੀ?
ਹੂੰ
ਮੈਨੂੰ ਇਹ ਗੱਲ ਦੱਸੋ ਵੀ ਆਪਾਂ ਇੱਕ ਮਤਲਬ ਕਿ ਫਾਈਨਲ, ਤੁਸੀਂ ਵੀ ਸਿਆਣੇ ਹੋ, ਆਪਾਂ ਨਾ ਘਰ ਦੇ ਮੂਹਰੇ ਚੱਪਲਾਂ ਚੱਕ ਹੋ ਜਾਵੇ, ਆਪਾਂ ਭਾਈ ਜੀ ਦੀ ਜਾਨ ਕੱਢ ਦਿੰਦੇ ਆ ਫੋਨ ਕਰ ਕਰਕੇ, ਭਾਈ ਜੀ ਲੌਸਮੈਂਟ ਕਰ, ਮੇਰੀ ਚੱਪਲਾਂ ਚੱਕ ਹੋ ਗਈਆਂ।
ਹੂੰ ਬਿਲਕੁਲ।
ਕੀ ਗੱਲ ਹੈ, ਇੱਥੋਂ ਮਾਈਨਿੰਗ ਬਿਨਾਂ ਕਿਸੇ ਗੱਲ ਤੋਂ ਚੱਕ ਹੋ ਗਈ, ਰੇਤਾ ਬਿਨਾਂ ਗੱਲ ਤੋਂ ਚੱਕ ਹੋ ਗਿਆ।
ਹੂੰ ਬਈ ਮਾਈਨਿੰਗ ਹੋਵੇ ਤਾਂ ਟਰਾਲੀ ਬਿਨਾਂ ਪੰਚਾਇਤ ਦੀ ਮਰਜ਼ੀ ਤੋਂ ਪਿੰਡ ਚੋਂ ਬਾਹਰ ਨਹੀਂ ਨਿਕਲਦੀ।
ਹਾਂ, ਟਰੈਕਟਰ ਦੀ ਸੈਲਫ ਵੱਜਦੀ ਨਾ, ਨਾਲ ਦੇ ਚਾਰ ਘਰ ਉੱਠ ਖੜਦੇ ਆ, ਤੇ ਇੱਥੇ ਬਿਨਾਂ ਗੱਲ ਤੋਂ ਮਾਈਨਿੰਗ ਹੋ ਗਈ।
ਹੂੰ ਹੂੰ
ਦੱਸੋ ਪਹਿਲਾਂ,
ਬਿਲਕੁਲ। ਹੂੰ
ਦੱਸੋ। ਚਮਚਾ ਚੱਕ ਕੇ ਲੈ ਗਏ, ਚੋਰੀ ਸੀਗਾ ਉਹ।
ਹੂੰ ਚਮਚਾ ਤਾਂ ਸੀਗਾ ਨਹੀਂ ਬਿਲਕੁਲ।
ਹਾਂ, ਚੋਰੀ ਦਾ ਚਮਚਾ ਸੀ ਉਹ।
ਹਾਂ। ਹੂੰ
ਦੱਸੋ, ਜਿਹੜਾ ਚੱਕ ਕੇ ਲੈ ਗਏ ਜੇਬ 'ਚ ਪਾ ਕੇ, ਅਫਸਰ ਨੂੰ ਟਿੱਪਰ ਭਰ ਕੇ ਗਏ ਆ, ਕੁਛ ਕਰਕੇ ਗਏ ਆ।
ਹੂੰ
ਉਹ ਵਜ੍ਹਾ ਕੀ ਸੀਗੀ ਉਹਦੀ? ਪਿੰਡ ਦਿਆਂ ਨੇ ਲਾਲਚ ਨੂੰ ਜ਼ਮੀਨਾਂ ਦਿੱਤੀਆਂ ਵਾ, ਪੈਸਾ ਖਾ ਗਏ, ਸਾਰਾ ਕੁਝ ਕਰ ਗਏ।
ਹੂੰ
ਹੁਣ ਬਦਨਾਮ ਸਿਰਫ ਇੱਕੋ ਹੋ ਰਿਹਾ। ਆਹ ਦੇਖ ਲਓ, ਉਹਦਾ ਵਿਚਾਰੇ ਦਾ ਘਰ ਢਹਿ ਗਿਆ।
ਹੂੰ ਇੱਕ ਤਸਵੀਰਾਂ ਜ਼ਰੂਰ ਦਿਖਾਓ।
ਇੱਥੇ ਘਰ ਸੀਗਾ ਜੀ?
ਠੀਕ ਹੈ ਜੀ, ਇੱਥੇ ਘਰ ਐਡਾ ਵੱਡਾ ਸੀ ਨਾ, ਦੂਜੀ ਮੰਜ਼ਿਲ ਤੱਕ ਘਰ ਬਣਿਆ ਹੋਇਆ ਸੀ।
ਇਹ ਘਰ ਬਿਲਕੁਲ ਬਿਲਕੁਲ, ਅਸੀਂ ਆਪ ਦੇਖਿਆ,
ਅੱਛਾ ਜੀ।
ਹਾਂ, ਤੇ ਸਾਰੇ ਡਿੱਗਦੇ ਨੇ ਸਾਰੇ।
ਤਸਵੀਰਾਂ ਦਿਖਾਈਆਂ ਇੱਥੇ ਅਸੀਂ। ਹੂੰ
ਸਾਡੇ ਸਾਡੇ ਆਲੇ ਦੁਆਲੇ ਪਿੰਡਾਂ ਨੇ ਸਾਰਿਆਂ ਨੇ ਖੁਸ਼ੀ ਮਨਾਈ ਹੈ ਇਸ ਚੀਜ਼ ਦੀ।
ਇੱਥੇ ਰਹਿائش ਸੀਗੀ ਜੀ?
ਨੁਕਸਾਨ ਤਾਂ ਨੁਕਸਾਨ ਹੀ ਆ ਭਾਜੀ, ਜਿਹਦਾ ਮਰਜ਼ੀ ਨੁਕਸਾਨ ਹੋਇਆ ਹੋਵੇ, ਚਾਹੇ ਤਕੜ ਅਗਲੇ ਨੇ ਮਿਹਨਤ ਕੀਤੀ, ਆਪਦਾ ਬਿਜ਼ਨਸ ਕੀਤਾ, ਮਾਈਨਿੰਗ ਦੇ ਵਿੱਚ ਬਿਜ਼ਨਸ ਕੀਤਾ, ਤੇ ਤੁਸੀਂ ਨਾ ਦਿੰਦੇ ਜ਼ਮੀਨਾਂ, ਨਾ ਸਾਡੇ ਮਾਈਨਿੰਗ ਹੁੰਦੀ।
ਬਿਲਕੁਲ। ਹੂੰ ਹੂੰ ਵੀਰੇ ਪੈਸੇ ਲੈ ਕੇ ਦਿੱਤੀਆਂ। ਹੂੰ ਹੂੰ
ਭਾਜੀ, ਤੁਸੀਂ ਮੇਰੇ ਨਾਮ ਤੇ ਫਰਦ ਕਢਾ ਕੇ ਦਿਖਾ ਦਿਓ। ਤੁਸੀਂ ਇਹਨਾਂ ਸੁਵਿਧਾ ਕੇਂਦਰ ਜਾਓ, ਤੁਸੀਂ ਮੇਰੇ ਨਾਮ ਤੇ ਫਰਦ ਕਢਾ ਕੇ ਦਿਖਾ ਦਿਓ, ਨਹੀਂ ਨਿਕਲਦੀ ਭਾਜੀ।
ਹੂੰ।